ਮੋਮਬੱਤੀ ਦਾ ਸੁਭਾਅ ਹੈ, ਇਕਬਾਲ ਕਹਿੰਦਾ, ਜਗ ਰਹੀ ਮੋਮਬੱਤੀ ਦੂਜੀਆਂ ਬੁਝੀਆਂ ਹੋਈਆਂ ਮੋਮਬੱਤੀਆਂ ਨੂੰ ਜਗਾਉਣ ਦੀ ਸਮਰੱਥਾ ਰੱਖਦੀ ਹੈ, ਚਾਨਣ ਕਰਦੀ ਹੈ। ਪਰ ਜਿੱਥੇ ਮੋਮਬੱਤੀ ਹੋਵੇ ਕੋਈ ਨਾ, ਇੱਕੋ ਮੋਮਬੱਤੀ ਹੋਵੇ, ਬਾਕੀ ਮੋਮਬੱਤੀਆਂ ਹੋਣੀ ਨਾ ਉੱਥੇ, ਫੇਰ ਇੱਕ ਦਾ ਹੀ ਚਾਨਣ ਹੁੰਦਾ, ਬਹੁਤੀਆਂ ਦਾ ਨਹੀਂ ਹੁੰਦਾ। ਜੇ ਗੁਰੂ ਕਿਰਪਾ ਕਰਨੀ ਚਾਹੇ, ਮਨੁੱਖ ਕਿਰਪਾ ਦਾ ਪਾਤਰ ਬਣਨਾ ਹੀ ਨਾ ਚਾਹੇ, ਫਿਰ ਮਹਾਰਾਜ ਕਹਿੰਦੇ ਦਾ ਕੁਝ ਨਹੀਂ ਹੋ ਸਕਦਾ। ਇਕਬਾਲ ਦਾ ਇੱਕ ਬੋਲ ਹੈ, ਸ਼ਮਾ ਹੱਕ ਸੇ ਜੋ ਮੁਨਵਰ ਹੋ। ਸ਼ਮਾ ਕਹਿੰਦੇ ਨੇ ਮੋਮਬੱਤੀ, ਮੁਨਵਰ ਕਹਿੰਦੇ ਨੇ ਰੌਸ਼ਨੀ। ਸ਼ਮਾ ਹੱਕ ਸੇ ਜੋ ਮੁਨਵਰ ਹੋ, ਜੇ ਮਹਿਫਲ ਨਾ ਥੀ, ਬਾਰਿਸ਼ ਰਹਿਮਤ ਹੋਈ ਲੇਕਿਨ ਜ਼ਮੀਂ ਕਾਬਲ ਨਾ ਥੀ। ਮੀਂਹ ਦਾ ਬੜਾ ਮਿਹਰਾਂ ਦਾ ਪਿਆ, ਪਰ ਜ਼ਮੀਨ ਹੀ ਕਾਬਲ ਨਹੀਂ ਸੀ। ਜਿਹਨੂੰ ਭਗਤ ਕਬੀਰ ਜੀ ਨੇ ਜ਼ਿਕਰ ਕੀਤਾ ਬਾਣੀ ਦੇ ਅੰਦਰ, ਕਹਿੰਦੇ ਕਬੀਰ ਨਿਰਮਲ ਬੂੰਦ ਆਕਾਸ਼ ਕੀ, ਪਰ ਗਈ ਭੂਮ ਬੇਕਾਰ, ਬਿਨ ਸੰਗਤ ਇਉ ਮਾਨੀ ਹੋਏ ਗਈ ਭਟਛਾਰ। ਕਹਿੰਦੇ ਨਿਰਮਲ ਆਕਾਸ਼ ਚੋਂ ਬੂੰਦ ਡਿੱਗੀ, ਕੱਲਰ ਧਰਤੀ ਤੇ ਡਿੱਗੀ ਤੇ ਬੇਅਰਥ ਚਲੀ ਗਈ। ਭਾਵ ਕਹਿਣ ਤੋਂ ਕਿ ਜੀਵ ਆਤਮਾ ਪਰਮਾਤਮਾ ਦੀ ਅੰਸ਼ ਸੰਸਾਰ ਵਿੱਚ ਆਈ, ਸੰਗਤ ਤੋਂ ਬਿਨਾਂ, ਇਹਨੇ ਸੰਗਤ ਨਹੀਂ ਕੀਤੀ ਨਾ, ਮਾਨੋ ਬੂੰਦ ਭੱਠੀ ਵਿੱਚ ਡਿੱਗ ਕੇ ਆਪਾ ਖਤਮ ਕਰ ਗਈ, ਕਿਤੇ ਕੰਮ ਨਾ ਆਈ। ਕਬੀਰ ਨਿਰਮਲ ਬੂੰਦ ਆਕਾਸ਼ ਕੀ, ਪਰ ਗਈ ਭੂਮ ਬੇਕਾਰ, ਬਿਨ ਸੰਗਤ ਇਉ ਮਾਨਈ ਹੋਏ ਗਈ ਭਟਛਾਰ। ਪਰ ਅਗਲਾ ਨਾਲ ਇੱਕ ਸ਼ਲੋਕ ਹੋਰ ਭਗਤ ਕਬੀਰ ਜੀ ਨੇ ਬਖਸ਼ਿਆ। ਭਗਤ ਕਬੀਰ ਕਹਿੰਦੇ ਜੇ ਸੰਗਤ ਮਿਲ ਜਾਵੇ ਫਿਰ ਇਹਦਾ ਪਾਰ ਉਤਾਰਾ ਹੈ। ਮਹਾਰਾਜ ਨੇ ਅਗਲਾ ਸ਼ਲੋਕ ਇਹ ਵੀ ਬਖਸ਼ਿਆ ਨਾ, ਕਹਿੰਦੇ ਕਬੀਰ ਨਿਰਮਲ ਬੂੰਦ ਆਕਾਸ਼ ਕੀ, ਲੀਨੀ ਭੂਮ ਮਲਾਏ। ਮਹਾਰਾਜ ਕਹਿੰਦੇ ਭੂਮ ਦੇ ਵਿੱਚ, ਧਰਤੀ ਵਿੱਚ ਮਿਲ ਗਈ ਨਿਰਮਲ ਬੂੰਦ ਆਕਾਸ਼ ਕੀ। ਕਹਿੰਦੇ ਨਿਰਮਲ ਬੂੰਦ ਆਕਾਸ਼ ਕੀ, ਲੀਨੀ ਭੂਮ ਮਲਾਏ, ਅਨਕ ਸਿਆਣੇ ਪਚ ਗਏ ਨਾ ਨਿਰਵਾਰੀ ਜਾਏ। ਕਹਿੰਦੇ ਉਹੀ ਜੀਵ ਆਤਮਾ ਨਿਰਮਲ ਬੂੰਦ ਦੇ ਵਾਂਗ ਜਦੋਂ ਸੰਗਤ ਰੂਪੀ ਜ਼ਮੀਨ ਵਿੱਚ ਮਿਲ ਜਾਂਦੀ ਹੈ, ਫਿਰ ਅਨੇਕਾਂ ਉਕਤੀਆਂ ਜੁਗਤੀਆਂ ਕਰਨ ਵਾਲੇ ਇਹਨੂੰ ਹਟਾਉਣ ਦਾ ਯਤਨ ਕਰਨਾ, ਫਿਰ ਇਹ ਸੰਗਤ ਤੋਂ ਨਹੀਂ ਟੁੱਟਦਾ। ਜਿਹਨੂੰ ਮਹਾਰਾਜ ਕਹਿੰਦੇ ਕਬਹੂ ਸਾਧ ਸੰਗ ਤੇ ਪਾਵੈ, ਉਸ ਅਸਥਾਨ ਤੇ ਬਹੁਰ ਨਾ ਅੰਤਰ ਹੋਏ ਗਿਆਨ ਪ੍ਰਗਾਸ, ਉਸ ਅਸਥਾਨ ਕਾ ਨਹੀਂ ਬਨਾਸ। ਕਹਿੰਦੇ ਸੱਚੇ ਮਨੋਂ ਕਦੇ ਸੰਗਤ ਤਾਂ ਕਰੇ ਨਾ ਇਹ ਬੰਦਾ, ਜਦੋਂ ਸੱਚੇ ਮਨੋਂ ਸੰਗਤ ਕਰੇਗਾ ਉਹ ਅਸਥਾਨ ਪਾ ਲਏਗਾ ਜਿੱਥੋਂ ਇਹਦੀ ਬਿਰਤੀ ਵਾਪਸ ਨਹੀਂ ਆਏਗੀ, ਅੰਦਰ ਗਿਆਨ ਹੋ ਜਾਏਗਾ, ਫਿਰ ਉਸ ਗਿਆਨ ਦਾ ਕਦੇ ਨਾਸ਼ ਨਹੀਂ ਹੋਏਗਾ। ਮਹਾਰਾਜ ਕਹਿੰਦਾ ਪਾਰ ਉਤਾਰਾ ਹੋ ਜਾਣਾ ਸੰਤ ਨੂੰ ਕਹਿੰਦੇ।